ਅੱਜ ਸੋਨੇ ਤੋਂ ਵੀ ਮਹਿੰਗੀ ਚੀਜ਼ ਤੁਹਾਨੂੰ ਦਿਖਾਉਣ ਲੱਗਿਆ ਜੀ ਆਪਾਂ, ਸੋਨੇ ਨਾਲੋਂ ਵੀ ਮਹਿੰਗੀ। ਕਿਉਂ ਮਹਿੰਗੀ? ਕਿਉਂਕਿ ਸੋਨਾ ਤਾਂ ਆਪਣੇ ਬਾਹਰੀ ਕੰਮ ਆਉਂਦਾ ਪਾਉਣ ਦੇ, ਜਾਂ ਫਿਰ ਜਿਹੜੀਆਂ ਉਹਦੀਆਂ ਭਸਮਾਂ ਨੇ ਉਹ ਮਹਿੰਗੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਤੇ ਪਰ ਜਿਹੜੀ ਚੀਜ਼ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਜਾਵੇ ਤੇ ਤੁਹਾਡੇ ਸਰੀਰ ਲਈ ਉਹ ਬਹੁਤ ਹੀ ਫਾਇਦੇਮੰਦ ਹੋਵੇ, ਤੇ ਫਿਰ ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਸੋਨੇ ਤੋਂ ਵੀ ਕੀਮਤੀ ਆ। ਕਿਉਂ? ਕਿਉਂਕਿ ਆਪਾਂ ਤਾਂ ਇਹ ਦੇਖਣਾ ਨਾ ਵੀ ਆਪਣੇ ਲਈ ਕੰਮ ਕਿਹੜੀ ਚੀਜ਼ ਨੇ ਕਰਿਆ। ਠੀਕ ਆ ਜੀ, ਸੋਨਾ ਬਾਹਰੀ ਦਿੱਖ ਲਈ ਆ ਤੇ ਇਹ ਚੀਜ਼ ਅੰਦਰਲੀ ਦਿੱਖ ਦੇ ਲਈ ਆ। ਮੂਹਰੇ ਸਰਦੀਆਂ ਵੀ ਆ ਰਹੀਆਂ ਨੇ, ਠੰਡ ਆ ਰਹੀ ਆ, ਤੁਹਾਡੇ ਲਈ ਇੱਕ ਤਾਕਤ ਦਾ ਟੌਨਿਕ ਆ, ਫ੍ਰੀ ਦੇ ਵਿੱਚ ਆ। ਆਪਾਂ ਨੇ ਦੋਸਤ ਨੇ ਇੱਕ ਵੈਦ, ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਤੇ ਆਪਾਂ ਉਹਨਾਂ ਦੀ ਗੱਲ ਮੰਨ ਕੇ ਇਸ ਚੀਜ਼ ਨੂੰ ਤਿਆਰ ਕੀਤਾ, ਕਿਉਂਕਿ ਆਪਣੇ ਘਰ ਦੇ ਵਿੱਚ ਹੀ ਹੁੰਦੀ ਹੈ ਇਹ ਬੂਟੀ। ਆਪਾਂ ਇਹਦੀ ਮਤਲਬ ਕੋਈ ਬਹੁਤਾ ਇਸ ਪਾਸੇ ਧਿਆਨ ਨਹੀਂ ਦਿੰਦੇ, ਕਿਉਂਕਿ ਜਿਹੜੀਆਂ ਫ੍ਰੀ ਦੀਆਂ ਚੀਜ਼ਾਂ ਅਸੀਂ ਊਂ ਹੀ ਸਮਝਦੇ ਹਾਂ ਵੀ ਇਹਦੀ ਤਾਂ ਕੋਈ ਕਦਰ ਹੀ ਨਹੀਂ ਹੁੰਦੀ ਮਤਲਬ। ਠੀਕ ਹੈ ਜੀ, ਪਰ ਜੇ ਤੁਸੀਂ ਇਹਨੂੰ ਸਹੀ ਢੰਗ ਨਾਲ ਤਿਆਰ ਕਰ ਲਵੋ, ਠੀਕ ਹੈ ਜੀ, ਫਿਰ ਇਹ ਸੋਨੇ ਤੋਂ ਵੀ ਇਹ ਮਹਿੰਗੀ ਚੀਜ਼ ਬਣ ਜਾਂਦੀ ਹੈ, ਕਿਉਂਕਿ ਜਿਹੜੀ ਤੁਹਾਡੇ ਸਿਹਤ ਲਈ ਚੀਜ਼ ਵਧੀਆ ਹੋਵੇ, ਮਤਲਬ ਤੁਹਾਡੇ ਲਈ ਇੱਕ ਟੌਨਿਕ ਆ ਤਾਕਤ ਦਾ, ਮਤਲਬ ਪੂਰਾ ਸੁਪਰ ਸੁਪਰ ਟੌਨਿਕ ਕਹਿ ਲਈਏ, ਫਿਰ ਆਪੇ ਸੋਨੇ ਤੋਂ ਮਹਿੰਗੀ ਚੀਜ਼ ਹੋ ਗਈ। ਜੋ ਆਪਾਂ ਵੀਡੀਓ ਵੱਡੀ ਨਾ ਹੋ ਜੇ ਬਾਹਲੀ, ਤੇ ਤੁਸੀਂ ਪਹਿਲਾਂ ਤਾਂ ਵਿੱਚ ਨਾਲ ਹੀ ਆਪਾਂ ਤੁਹਾਨੂੰ ਦਿਖਾ ਦੇਣਾ। ਦੇਖੋ ਵੀ ਜਿਹੜੀ ਇਹ ਬੂਟੀ ਆ, ਇਹ ਆਪਣੇ ਕੋਲ ਕਾਫੀ ਵਧੀਆ ਆਪਾਂ ਤਿਆਰ ਕੀਤੀ ਸੀਗੀ। ਹੋ ਤਾਂ ਇਹ ਆਪੇ ਹੀ ਜਾਂਦੀ ਆ, ਪਰ ਆਪਾਂ ਇਹਨੂੰ ਸੰਭਾਲਿਆ, ਆਪਾਂ ਇਹਦੀ ਕੇਅਰ ਕੀਤੀ, ਕਿਉਂਕਿ ਲੋਕ ਕਈ ਕਹਿ ਦਿੰਦੇ ਨੇ ਜੀ ਇਹ ਤਾਂ ਜੀ ਫਲਾਣੀ ਜਗ੍ਹਾ ਵੀ ਖੜ੍ਹੀ ਹੁੰਦੀ ਹੈ, ਇਹ ਤਾਂ ਨਾਲੀਆਂ ਤੇ ਖੜ੍ਹੀ ਹੁੰਦੀ ਹੈ ਫਲਾਣੇ, ਉੱਥੋਂ ਥੋੜ੍ਹੀ ਆਪਾਂ ਯਾਰ ਉਹ ਕਰਾਂਗੇ। ਆਪਾਂ ਵਧੀਆ ਆਪਦੀ ਜਗ੍ਹਾ 'ਚ ਜਿੱਥੇ ਆਪਣੇ ਕੋਲ ਹੋਈ ਹੋਵੇ ਉਹਨੂੰ ਸੰਭਾਲੋ, ਉਹਨੂੰ ਸੰਭਾਲ ਕੇ ਪਾਣੀ ਪੂਣੀ ਲਾ ਕੇ ਤਿਆਰ ਕਰਕੇ ਆਹੀ ਮੌਸਮ ਦੇ ਵਿੱਚ ਇਹ ਜ਼ਿਆਦਾ ਮਿਲਦੀ ਆ। ਇਹਨੂੰ ਆਪਾਂ ਇਸ ਤਰ੍ਹਾਂ ਇਕੱਠੀ ਕਰ ਲੈਣਾ। ਫਿਰ ਇਹਨੂੰ ਆਪਾਂ ਪਾਣੀ ਦੇ ਵਿੱਚ, ਤੁਸੀਂ ਦੇਖ ਹੀ ਲਿਓ ਵੀਡੀਓ ਚੰਗੀ ਤਰ੍ਹਾਂ, ਆਪਾਂ ਇਸ ਤਰ੍ਹਾਂ ਦੇਖੋ ਧੋ ਲੈਣਾ ਚੰਗੀ ਤਰ੍ਹਾਂ, ਪੂਰਾ ਚੰਗੀ ਤਰ੍ਹਾਂ ਧੋਣਾ ਇਹਨੂੰ ਤੁਸੀਂ, ਕਿਉਂਕਿ ਇਹਦੇ ਵਿੱਚ ਬਿਲਕੁਲ ਵੀ ਕੋਈ ਮਿੱਟੀ ਦਾ ਅੰਸ਼ ਨਾ ਰਹਿ ਜਾਵੇ, ਠੀਕ ਹੈ ਜੀ। ਤੇ ਇਹਨੂੰ ਪੂਰਾ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਵਿੱਚ ਇਹਨੂੰ ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਹੋ, ਇਹਨੂੰ ਧੋ ਕੇ ਤੁਸੀਂ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਬੰਨ੍ਹ ਕੇ ਕੁਛ ਟਾਈਮ ਲਈ, 5-4 ਘੰਟਿਆਂ ਲਈ ਕੱਪੜੇ 'ਚ, ਜਿਵੇਂ ਪੱਗ ਦੇ ਕੱਪੜੇ 'ਚ ਇਹਨੂੰ ਰੱਖ ਦੇਣਾ ਵਾ, ਮਲਮਲ ਦੇ ਕੱਪੜੇ 'ਚ, ਤੇ ਪਾਣੀ ਇਹਦਾ ਨਿਚੜ ਜੂਗਾ। ਉਸ ਤੋਂ ਬਾਅਦ ਇਹਨੂੰ ਫਿਰ ਆਪਾਂ ਸੁਕਾਉਣਾ ਵਾ ਛਾਵੇਂ, ਧੁੱਪੇ ਨਹੀਂ ਸੁਕਾਉਣਾ ਇਹਨੂੰ, ਠੀਕ ਹੈ ਜੀ। 5-7 ਦਿਨ ਲੱਗ ਜਾਣ ਤੁਹਾਨੂੰ, ਚਾਹੇ 10 ਦਿਨ ਲੱਗ ਜਾਣ, ਪਰ ਲੇਕਿਨ ਇਹ ਸੁਕਾਉਣੀ ਛਾਵੇਂ ਹੀ ਆ, ਧੁੱਪ 'ਚ ਨਹੀਂ। ਉਹ ਵੀ ਤੁਸੀਂ ਧਿਆਨ ਰੱਖਣਾ ਜਿੱਥੇ ਸੁਕਾਉਣੀ ਆ ਵੀ ਕੋਈ ਇਹਦੇ ਵਿੱਚ ਚੀਜ਼ ਡਿੱਗੇ ਨਾ, ਕਰੇ ਨਾ, ਪੂਰੀ ਮਤਲਬ ਉਹਦੇ ਨਾਲ, ਕਿਉਂਕਿ ਇਹਦੀ ਮਿਹਨਤ ਬਹੁਤ ਜ਼ਿਆਦਾ ਆਉਂਦੀ ਹੈ। ਇਸੇ ਕਰਕੇ ਫਿਰ ਇਹ ਚੀਜ਼ਾਂ ਨੇ ਜਿਹੜੀਆਂ ਆਮ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਯਾਰ ਊਈਂ ਖਾਨੀ ਕਿ ਉਹ ਨੇ, ਕਿਉਂਕਿ ਆਪਾਂ ਇੰਨਾ ਟਾਈਮ ਆਪਣੇ ਦਿੰਦੇ ਨਹੀਂ ਆਪਾਂ ਇਹਨਾਂ ਚੀਜ਼ਾਂ ਲਈ। ਸੋ ਭਰਾਵੋ, ਇਹਨੂੰ ਉਸ ਤੋਂ ਬਾਅਦ ਤੁਸੀਂ ਸੁਕਾ ਲੈਣਾ ਵਾ। ਸੁਕਾ ਕੇ ਬਾਅਦ 'ਚ ਇਹਦਾ ਇਸ ਤਰ੍ਹਾਂ ਮਲ ਕੇ ਪਾਊਡਰ ਬਣਾ ਕੇ ਇਹਦਾ ਮਿਕਸੀ 'ਚ ਤੁਸੀਂ ਇਹਨੂੰ ਗ੍ਰਾਈਂਡ ਕਰ ਲਿਓ। ਸੁਕਾ ਕੇ ਇਹਨੂੰ ਬਿਲਕੁਲ ਸੁੱਕ ਜਾਣਾ ਤੇ ਇਸ ਤਰ੍ਹਾਂ ਦਾ ਪਾਊਡਰ ਇਹ ਬਣ ਜਾਣਾ ਸੁੱਕ ਕੇ। ਆਹ ਦੇਖੋ, ਇਸ ਤਰ੍ਹਾਂ ਦਾ ਇਹ ਪਾਊਡਰ ਬਣ ਗਿਆ ਆਪਣੇ ਕੋਲ। ਇਹ 200 ਗ੍ਰਾਮ ਪਾਊਡਰ ਤਿਆਰ ਹੋਇਆ ਵਾ। ਦੇਖ ਲਓ ਵੀ ਕਿੰਨੀ ਬੂਟੀ ਸੀਗੀ, ਤੁਸੀਂ ਦੇਖੀ ਹੋਈ, ਉਹ ਤੋਂ 200 ਗ੍ਰਾਮ ਪਾਊਡਰ ਤਿਆਰ ਹੋਇਆ। ਤੇ ਇਹਦੇ ਵਿੱਚ ਤੁਸੀਂ 200 ਤੋਂ 300 ਗ੍ਰਾਮ ਮਿਸਰੀ ਆ ਜਿਹੜੀ, ਆਹ ਮਿਸਰੀ ਆਪਣੇ ਕੋਲ 300 ਗ੍ਰਾਮ ਆ, ਵਜ਼ਨ ਕੀਤਾ ਹੋਇਆ, ਇਹ ਆਪਾਂ ਇਹ 'ਚ ਮਿਕਸ ਕਰਨੀ ਆ। 300 ਗ੍ਰਾਮ ਮਿਸਰੀ ਇਹ ਕਰਕੇ ਇਹ 'ਚ ਮਿਕਸ, ਇਹ ਆਪਾਂ ਅੱਧਾ ਚਮਚਾ ਸਵੇਰੇ ਦੁੱਧ ਨਾਲ ਲੈ ਲਓ, ਪਾਣੀ ਨਾਲ ਲੈ ਲਓ, ਸ਼ਾਮ ਨੂੰ ਫੇਰ ਆਪਾਂ ਇੱਕ ਟਾਈਮ, ਮਤਲਬ ਦੋ ਟਾਈਮ ਹੀ ਲੈ ਸਕਦੇ ਹਾਂ। ਤੇ ਹਾਂ, ਮੈਂ ਇਹ ਗੱਲ ਜ਼ਰੂਰ ਕਹਿੰਦਾ ਵੀ ਮੈਂ ਵਰਤਦਾ ਵਾਂ, ਪਿਛਲੇ ਸਾਲ ਵੀ ਆਪਾਂ ਇਹ ਤਿਆਰ ਕਰੀ ਸੀਗੀ ਤੇ ਉਦੋਂ ਲੇਕਿਨ ਆਪਾਂ ਇਹ ਸੀ ਵੀ ਚਲੋ ਵੀਡੀਓ ਨਹੀਂ ਸੀ ਬਣਾਈ। ਤੇ ਇਸ ਵਾਰ ਮੈਂ ਫੇਰ, ਕਿਉਂਕਿ ਰਿਜ਼ਲਟ ਇਹਦਾ ਵਧੀਆ ਆਇਆ ਬਹੁਤ ਤੇ ਸਰੀਰ ਨੂੰ ਤਾਕਤ ਦਿੰਦੀ ਹੈ ਇਹ ਦਵਾਈ ਮਤਲਬ। ਤੇ ਫੇਰ ਮੈਂ ਕਿਹਾ ਯਾਰ, ਜਦੋਂ ਫ੍ਰੀ ਦੇ ਵਿੱਚ ਇਹ ਚੀਜ਼, ਕਿਉਂ ਨਾ ਆਪਾਂ ਆਪਣੇ ਭਰਾਵਾਂ ਦੇ ਨਾਲ ਇਹ ਗੱਲ ਨੂੰ ਸ਼ੇਅਰ ਕਰ ਲਈਏ, ਕਿਉਂਕਿ ਜਿਹੜੇ ਸਾਰੇ ਵੈਦ ਹੁੰਦੇ ਨੇ ਉਹ ਇਹ ਨਹੀਂ ਗੱਲਾਂ ਦੱਸਦੇ ਇਹ, ਕਿਉਂਕਿ ਦੇਖੋ ਉਹਨਾਂ ਦਾ ਵੀ ਆਪਣਾ ਦੁਕਾਨਦਾਰੀ ਆ, ਠੀਕ ਹੈ ਨਾ, ਉਹ ਇਹ ਫ੍ਰੀ ਦੇ ਵਿੱਚ ਨਹੀਂ ਦੱਸਣਗੇ। ਚਲੋ ਆਪਣੇ ਦੋਸਤ ਨੇ, ਸਰਹੰਦ ਤੋਂ ਨੇ, ਵੈਦ ਧਰਮਿੰਦਰ ਤਲਾਣੀਆ ਜੀ, ਠੀਕ ਹੈ ਜੀ, ਉਹ ਆਪਾਂ ਨੂੰ ਦੱਸ ਦਿੰਦੇ ਨੇ। ਤੇ ਉਹਨਾਂ ਨੇ ਮੈਨੂੰ ਪਿਛਲੇ ਸਾਲ ਦੱਸਿਆ ਸੀ ਤੇ ਉਹਨਾਂ ਦੇ ਦੱਸਣ ਤੇ ਮੈਂ ਬੂਟੀ ਨੂੰ ਇਹ ਪ੍ਰੋਸੈਸ ਨਾਲ ਤਿਆਰ ਕੀਤਾ ਤੇ ਬਹੁਤ ਵਧੀਆ ਰਿਜ਼ਲਟ ਆਇਆ ਇਹਦਾ, ਠੀਕ ਹੈ ਜੀ। ਤੇ ਹੁਣ ਆਪਾਂ ਫੇਰ ਤਿਆਰ ਕੀਤੀ ਹੈ, 2 ਮਹੀਨੇ ਘੱਟੋ ਘੱਟ ਇਹ ਚੱਲੂਗੀ ਆਪਣੀ ਦਵਾਈ ਇਹ। ਤੇ ਆਪਾਂ ਇਹ ਵਰਤਦੇ ਹਾਂ, ਤੁਸੀਂ ਵਰਤਣੀ ਆ, ਕਿਸੇ ਵੀ ਆਪਣੇ ਵੈਦ ਨਾਲ ਸਲਾਹ ਕਰਕੇ, ਰਾਏ ਕਰਕੇ ਵਰਤਿਓ। ਤੇ ਦੂਸਰਾ ਤੁਸੀਂ ਇਹ ਆ ਵੀ ਨਹੀਂ, ਤੁਸੀਂ ਗੂਗਲ ਦੇ ਉੱਪਰ ਇਹਨੂੰ ਦੇਖ ਸਕਦੇ ਹੋ, ਇਹਦੀਆਂ ਵੀਡੀਓ ਬਹੁਤ ਪਈਆਂ ਨੇ, ਠੀਕ ਹੈ ਜੀ। ਇਹਨੂੰ ਸੋਟੀ ਦੁੱਧੀ ਕਹਿੰਦੇ ਨੇ, ਤੁਸੀਂ ਵੀਡੀਓ 'ਚ ਦੇਖ ਹੀ ਲਈ, ਇਹਨੂੰ ਸੋਟੀ ਦੁੱਧੀ ਦੇ ਨਾਂ ਦੇ ਨਾਲ ਇਹ ਬੂਟੀ ਜਾਣੀ ਜਾਂਦੀ ਆ। ਆਮ ਹੀ ਇਹ ਹੁੰਦੀ ਆ, ਪਰ ਅਸੀਂ ਇਹਦੀ ਕਦਰ ਨਹੀਂ ਪਾਉਂਦੇ। ਇਸ ਕਰਕੇ ਇਹ ਮਤਲਬ ਆਪਣੀ ਇਹ ਹੁੰਦੀ, ਕਿਉਂਕਿ ਫ੍ਰੀ ਦੇ ਵਿੱਚ ਅਸੀਂ ਕਹਿੰਦੇ ਤਾਂ ਊਈਂ ਹੋ ਗਈ, ਪਰ ਕੁਦਰਤ ਨੇ ਸਾਨੂੰ ਬਹੁਤ ਖਜ਼ਾਨਾ ਦਿੱਤਾ ਹੋਇਆ ਵਾ ਤੇ ਤਾਕਤ ਦਾ ਇਹ ਖਜ਼ਾਨਾ ਵਾ। ਤੇ ਸੋ ਇਹਨੂੰ ਜ਼ਰੂਰ ਤੁਸੀਂ ਜਿਸ ਤਰ੍ਹਾਂ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਇਆ, ਇਹਨੂੰ ਵਰਤਿਓ। ਤੇ ਬਾਕੀ ਤੁਸੀਂ ਇਹਦੀਆਂ ਵੀਡੀਓ ਨੇ ਜਿਹੜੀਆਂ ਉਹ ਖੁਦ ਤੁਸੀਂ YouTube ਤੇ ਗੂਗਲ ਤੇ ਦੇਖ ਸਕਦੇ ਹੋ। ਕੰਮ ਬਹੁਤ ਸਾਰੇ ਕਰਦੀ ਆ ਇਹ, ਪਰ ਜ਼ਿਆਦਾਤਰ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਤਾਕਤ, ਖੂਨ ਸਾਫ਼ ਕਰਦੀ ਆ, ਠੀਕ ਆ ਜੀ। ਤੇ ਬਾਕੀ ਵੱਡੀ ਜਿਹੜੀ ਸਰੀਰ ਨੂੰ ਤੁਹਾਡੇ ਤਾਕਤ ਹੀ ਆ, ਬਾਕੀ ਇਹਦੇ ਵਿੱਚ ਸਾਰਾ ਕੁਛ ਹੀ ਆ ਗਿਆ, ਸਾਰੇ ਮਸਲੇ ਹੀ ਹੱਲ ਹੋ ਗਏ, ਠੀਕ ਹੈ ਜੀ। ਜ਼ਰੂਰ ਤਿਆਰ ਕਰੋ ਤੇ ਕਿਸੇ ਦੀ ਸਲਾਹ ਨਾਲ, ਕਿਸੇ ਵੈਦ ਦੀ ਨਾਲ, ਤੁਹਾਡਾ ਮਿੱਤਰ ਪਿਆਰਾ ਹੈਗਾ ਕੋਈ ਇਮਾਨਦਾਰ ਵੈਦ, ਉਹੀ ਤੁਹਾਨੂੰ ਦੱਸੂਗਾ, ਨਹੀਂ ਤਾਂ ਕਿਸੇ ਨੇ ਦੱਸਣਾ ਨਹੀਂ ਇਹਦੇ ਬਾਰੇ। ਤੇ ਜ਼ਰੂਰ ਇਹਨੂੰ ਵਰਤਿਓ ਭਰਾਵੋ, ਬੜੀ ਘੈਂਟ ਚੀਜ਼ ਆ। ਆਪਾਂ ਤਿਆਰ ਕਰਕੇ ਹੁਣ ਡੱਬੇ 'ਚ ਪਾਉਣ ਲੱਗੇ ਸੀਗੇ ਤੇ ਮੈਂ ਕਿਹਾ ਯਾਰ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸਾਂਝੀ ਕਰੀਏ ਇਹ ਚੀਜ਼, ਕਿਉਂਕਿ ਇੰਨੀ ਦੇਖੋ ਤੁਸੀਂ ਦੇਖ ਹੀ ਲਿਆ ਵੀਡੀਓ ਵਿੱਚ ਕਿੰਨੀ ਮਿਹਨਤ ਕੀਤੀ ਹੈ ਇਹ। ਘੱਟੋ ਘੱਟ ਇਹਨੂੰ 12-13 ਦਿਨ ਲੱਗ ਗਏ ਇੱਥੇ ਤੱਕ ਆਉਂਦੀ ਨੂੰ ਮਤਲਬ। ਤੇ ਸੱਜਣ ਕਿਸੇ ਵੈਦ ਚੰਗੇ ਨਾਲ ਰਾਏ ਕਰਕੇ ਇਹਨੂੰ ਵਰਤਿਓ, ਬਹੁਤ ਤਾਕਤ ਆ। ਧੰਨਵਾਦ ਜੀ।